ਹਾਏ ਮੰਮੀ ਕਿੱਥੇ ਗਏ ਆ? ਇੱਥੇ ਤੇ ਹੈ ਨਹੀਂ ਆ, ਬਾਹਰ ਹੀ ਵੇਖਾਂ, ਬਾਹਰ ਹੋਣੇ ਆ। ਅੱਛਾ ਮੰਮੀ ਇੱਥੇ ਬੈਠੇ ਆ। ਮੰਮੀ
ਆ ਜਾ।
ਆ ਸੁਣ ਲਓ, ਵੇਖ ਲਓ ਇਹਦੀਆਂ ਦੀਦੀ ਦੀਆਂ ਗੱਲਾਂ।
ਕੀ ਗੱਲ ਹੋਈ ਆ?
ਪਿੰਡ ਪਹੁੰਚੀ ਉੱਥੇ ਮੇਰੇ ਤੇ ਹੁਣ ਦੱਸ ਇਹਨਾਂ ਦੀਆਂ ਕਰਤੂਤਾਂ ਕੀ ਕਰਨ ਡਏ ਆ ਇਹ।
ਨਾ ਹੂੰ
ਪਿੰਡ ਗਏ ਸੀ ਉੱਥੇ ਮੇਰੇ ਤੇ ਪੇਕੇ ਹੀ ਗਏ ਤੇ ਸਾਰਾ ਕੁਛ ਉੱਥੇ ਚਿੱਟਾ ਤਾਰ ਕੇ ਆਏ ਆ ਵੀ ਇਹ ਆਹ ਨੀ ਕਰਦੀ ਤੇ ਉਹ ਨੀ ਕਰਦੀ।
ਪੇਕੇ? ਅੱਛਾ, ਵੇਖ ਲਾ ਕਿੰਨੀ ਚਲਾਕ ਵਾ। ਹੈ
ਨਹੀਂ ਹੁਣ ਤਾਈ ਜੀ ਨੂੰ ਵੀ ਦੱਸੋ ਨਾ ਵੀ ਆਹ ਕੁਛ ਕਰਨ ਡਏ ਆ, ਇਹ ਇਕੱਲੇ ਦੋਵੇਂ ਜੀ ਗਏ ਸੀਗੇ।
ਨੀ ਚਲਾਕ ਵਾ ਹੈ, ਹੱਦ ਕਰਤੀ ਇਹਨੇ ਤੇ ਜਾਣ ਵਾਲੀ ਹੈ। ਸਾਨੂੰ ਦੱਸ ਕੇ ਜਾਂਦੀ ਜਾਂ ਨਾਲ ਲੈ ਕੇ ਜਾਂਦੀ, ਉਹਦਾ ਕੀ ਕੰਮ ਨਾਲੇ ਰਿਸ਼ਤੇਦਾਰੀ 'ਚ ਜਾ ਕੇ ਏਦਾਂ ਕਰਨ ਦਾ।
ਉੱਥੇ ਮੇਰੇ ਪਿੰਡ ਜਾ ਜਾ ਕੇ ਤੇ ਨਵਾਂ ਤਾਜ਼ਾ ਕੱਢਿਆ ਮੇਰਾ, ਸਾਰਾ ਆਂਢ ਗੁਆਂਢ ਵੇਂਦਾ ਸੀਗਾ ਵੀ ਇਹਦਾ ਜੇਠ ਤੇ ਜਠਾਣੀ ਆਏ ਆ ਤੇ ਕਿੰਨਾ ਰੌਲਾ ਪਾਉਣ ਡਏ ਆ, ਤੇ ਬੜੀ ਇੱਜ਼ਤ ਬਣਾ ਕੇ ਆਏ ਉੱਥੇ, ਨਾਲੇ ਮੇਰੀ ਤੇ ਨਾਲੇ ਆਪਣੀ।
ਹੂੰ ਨਾਲੇ ਮੇਰੇ ਗੱਲ ਸੁਣ, ਨਵਾਂ ਤਾਜ਼ਾ ਕੱਢ ਆਏ ਵੀ ਏਦਾਂ ਦੇ ਆ ਉਹ ਹੈ। ਇੱਥੇ ਕਰਦੇ ਹਾਂ ਜਿਹੜੀ ਗੱਲ ਕਰਨੀ ਸੀ ਸਾਡੇ ਨਾਲ, ਹੱਦ ਕਰਤੀ ਇਹਨਾਂ।
ਨਹੀਂ ਤੇ ਸੱਦੋ ਹੁਣ ਤਾਈ ਜੀ ਨੂੰ ਤੇ ਉਹਨੂੰ ਦੀਦੀ ਨੂੰ ਵੀ ਪੁੱਛੋ ਇੱਥੇ ਸੱਦ ਕੇ ਵੀ ਇਹ ਕੀ ਕੰਮ ਕਰਕੇ ਆਈ ਉੱਥੇ ਜਾ ਕੇ।
ਕੋਈ ਨੀ ਮੈਂ ਪੁੱਛਦੀ ਆ, ਪੁੱਛਦੀ। ਮੇਰੇ ਗੱਲ ਸੁਣ, ਏਦਾਂ ਥੋੜਾ ਚੰਗੇ ਲੱਗੀਦਾ ਜਾਂ ਸਾਨੂੰ ਨਾਲ ਲੈ ਕੇ ਜਾਂਦੇ।
ਮੈਂ ਉਦਣ ਕਿਹਾ ਵੀ ਸੀ ਵੀ ਨਾਲ ਲੈ ਜਾਓ, ਕਿੱਥੇ ਚੱਲੇ ਜੇ?
ਆਹੋ
ਆਂਦੀ ਸੀ ਨਾ ਮੈਂ ਤੇ ਦਵਾਈ ਲੈਣ ਚੱਲੀ, ਮੈਂ ਬਾਜ਼ਾਰ ਚੱਲੀ, ਮੈਂ ਉਹ ਚੱਲੀ ਆ, ਉਹ ਕਰਨ ਲੱਗੀ ਆ, ਤੇ ਉੱਥੇ ਜਾ ਕੇ ਨਵਾਂ ਤਾਜ਼ਾ ਕੱਢ ਆਈ।
ਮੇਰੇ ਗੱਲ ਸੁਣ, ਉਹ ਜ਼ਿਆਦਾ ਹੀ ਚਤਰ ਬਣਦੀ ਆ ਤੇ ਮੈਂ ਵੀ ਪੁੱਛਿਆ ਸੀ ਉਦਣ ਵੀ ਕਿੱਥੇ ਚੱਲੇ ਜੇ ਤੁਸੀਂ, ਤੇ ਦੱਸਦੀ ਹਾਂ ਤੇ ਉਦਣ ਆਂਦੀ ਸੀ ਮੈਂ ਇੱਥੇ ਹੀ ਚੱਲੀ, ਦਵਾਈ ਲੈਣ ਚੱਲੀ ਆ।
ਹਾਂਜੀ।
ਇਹ ਆਏ ਖੜੇ ਅਸੀਂ ਤੇ ਮੈਨੂੰ ਕੀ ਪਤਾ ਸੀ ਇਸ ਗੱਲ ਦਾ ਵੀ ਉੱਥੇ ਕਿ ਪਹੁੰਚ ਗਏ ਆ।
ਨਹੀਂ ਪੁੱਛੋ, ਆਵਾਜ਼ ਮਾਰੋ ਹੁਣ ਤੇ ਪੁੱਛੋ ਇਹਨਾਂ ਨੂੰ ਸਾਹਮਣੇ।
ਕੋਈ ਨੀ ਪੁੱਛਦੀ ਆ ਮੈਂ,
ਆਵਾਜ਼ ਮਾਰੋ ਤਾਈ ਜੀ ਨੂੰ ਤੇ ਦੀਦੀ ਨੂੰ ਤੇ ਪੁੱਛੋ ਇਹਨਾਂ ਨੂੰ ਇੱਥੇ ਹੀ। ਮੁੜ ਕੇ ਤੇ ਇਹ ਦੋਵੇਂ ਜਾਣੀਆਂ ਆਲੇ ਟਾਲੇ ਪਾ ਦਿੰਦੀਆਂ ਗੱਲਾਂ।
ਪੁੱਛਦੀ ਆ ਕੋਈ ਨੀ। ਆਹੋ ਏਦਾਂ ਹੀ ਕਰਦੀਆਂ ਕਿ ਸਾਨੂੰ ਪਤਾ ਨੀ ਲੱਗਣ ਦਿੰਦੀਆਂ ਕਿਸੇ ਗੱਲ ਦਾ। ਚੱਲ ਅੰਦਰ ਚੱਲੀਏ ਫਿਰ ਜਾ ਕੇ ਪੁੱਛਦੀ ਉਹਦੇ ਪਟੇ ਜੇ ਮੈਂ ਪੁੱਟਦੀ ਆ ਨਾ ਜੇ ਅੱਜ। ਅਹ, ਮੇਰੇ ਗੱਲ ਸੁਣ, ਜਦੋਂ ਦੱਸਦੇ ਨੀ ਪੁੱਛਦੇ ਨੀ ਹੈ ਸਾਨੂੰ, ਹੁਣ ਵੇਖ ਲੈਨੇ ਆ ਕੀ ਦੱਸਦੀ ਆ। ਪਹਿਲਾਂ ਓਦਾਂ ਪੁੱਛਦੇ ਆ ਆਪਾਂ ਸਹਿ ਸੁਭਾਅ ਵੀ ਕਿੱਥੇ ਗਈ ਸੀ ਤੂੰ, ਹਨਾ, ਤੇ ਨਾਲੇ ਫਿਰ ਦੱਸਦੇ ਆ, ਪੁੱਛਦੇ ਉਹਨੂੰ ਕੀ ਆਂਦੀ ਆ।
ਹਾਂਜੀ ਚਲੋ ਆ ਜਾਓ ਚੱਲੀਏ।
ਗਈ ਵੱਡੀ ਚਤਰੋ, ਹੁਣ ਮੈਂ ਉਹਦੇ ਨਾਲ ਗੱਲ ਕਰਾਂ।
ਕੀ ਹੋ ਗਿਆ ਭੈਣ ਜੀ, ਇੰਨਾ ਗਰਮ ਹੋ ਗਏ ਤੁਸੀਂ?
ਨਾ ਗਰਮ ਹੋਣਾ ਨੀ, ਉੱਥੇ ਪੇਕੇ ਇਹਦੇ ਗਈ ਤੇ ਸਾਨੂੰ ਦੱਸ ਕੇ ਜਾਂਦੀ। ਅਸੀਂ ਦਸ ਵਾਰੀ ਪੁੱਛਿਆ, ਸਤਿੰਦਰ ਨੇ ਵੱਖ ਪੁੱਛਿਆ, ਮੈਂ ਵੱਖ ਪੁੱਛਿਆ ਵੀ ਕਿੱਥੇ ਚੱਲੇ ਈ?
ਹੂੰ
ਅਸੀਂ ਦਵਾਈ ਲੈਣ ਚੱਲੇ, ਦਵਾਈ ਲੈਣ ਚੱਲੇ ਆ। ਤੇ ਉੱਥੇ ਅਹ, ਰਿਸ਼ਤੇਦਾਰਾਂ 'ਚ ਏਦਾਂ ਚੰਗੇ ਲੱਗੀਦਾ ਵਾ? ਇੱਥੇ ਕਰਦੇ ਹਾਂ ਜਿਹੜੀ ਗੱਲ ਕਰਨੀ ਸੀ ਸਾਡੇ ਨਾਲ।
ਚੱਲ ਕੋਈ ਨੀ, ਤੁਸੀਂ ਇੰਨੇ ਗਰਮ ਨਾ ਹੋ, ਕੋਈ ਗੱਲ ਨੀ, ਪੁੱਛ ਲੈਨੇ। ਮੈਂ ਕਿਹਾ ਪਤਾ ਨੀ ਕਿਉਂ ਇੰਨਾ ਗਰਮ ਆਉਣ ਡਏ ਬਾਹਰੋਂ ਕਾਹਲੀ ਕਾਹਲੀ ਭੱਜੇ।
ਗਰਮ ਹੋਣਾ ਪੈਣਾ ਹੁਣ। ਅੱਗੇ ਤੇ ਚੱਲ ਅਸੀਂ ਕੁਛ ਆਂਦੇ ਨਹੀਂ, ਹੁਣ ਚੁੱਪ ਕੀਤੇ ਰਹੇ ਤੇ ਸਗੋਂ ਸਾਨੂੰ ਦੱਸਣੋਂ ਪੁੱਛਣੋਂ ਹੀ ਹਟ ਗਏ ਹਰ ਇੱਕ ਗੱਲ।
ਜੀ ਉੱਥੇ ਇੰਨਾ ਰੌਲਾ ਪਾ ਕੇ ਆਏ ਆ, ਸਾਰਾ ਆਂਢ ਗੁਆਂਢ ਕੋਠੇ ਤੇ ਚੜ ਚੜ ਵੇਂਦਾ ਸੀਗਾ, ਜਿੰਨਾ ਦੀਦੀ ਦਾ ਸੰਗ ਵਾ। ਤੁਹਾਨੂੰ ਪਤਾ ਤੇ ਹੈਗਾ ਵਾ ਕਿ ਜਦੋਂ ਰੌਲਾ ਪਾਉਣ ਲੱਗਦੇ ਕਿੰਨੀ ਉੱਚੀ ਉੱਚੀ ਬੋਲਦੇ ਆ।
ਨਹੀਂ ਯਾਰ, ਰੌਲਾ ਕਿਉਂ? ਜੇ ਗਈ ਸੀ ਤੇ ਰੌਲਾ ਕਿਉਂ ਪਾਉਣਾ ਸੀਗਾ? ਪਹਿਲੀ ਗੱਲ ਤਾਂ ਮੈਨੂੰ ਤਾਂ ਦੱਸ ਕੇ ਨੀ ਗਈ ਉਹ ਕੁਛ ਵੀ, ਆਂਦੇ ਸੀ ਅਸੀਂ ਦਵਾਈ ਲੈਣ ਚੱਲੇ ਆ।
ਨਹੀਂ ਉੱਥੇ ਤੇ ਜਲੂਸ ਕਢਾ ਕੇ ਆਏ, ਨਾਲੇ ਆਪਣਾ ਨਾਲੇ ਸਾਰੇ ਟੱਬਰ ਦਾ ਕਢਾ ਕੇ ਆਏ ਉੱਥੇ ਜਲੂਸ।
ਆਹੋ ਚੱਲ ਬਹਿ ਕੇ ਅੰਦਰ ਬਹਿ ਕੇ ਗੱਲ ਕਰ ਕਰ ਲੈਂਦੇ ਸਹੀਏ ਨਾ ਕਰ ਲੈਂਦੀ।
ਹੁਣ ਕੀ ਪਤਾ ਇਹਨਾਂ ਨੇ ਕੀ ਕਰਨਾ ਤੇ ਕੀ ਨਹੀਂ ਕਰਨਾ।
ਚੱਲ ਕੋਈ ਨੀ, ਪੁੱਛਦੇ ਆ ਉਹਨੂੰ ਕੀ ਕਰਕੇ ਆਈ ਹੈ, ਕੀ ਆਂਦੀ ਆ ਉਹ।
ਹਾਏ, ਇੱਧਰ ਤੇ ਜ਼ਿਆਦਾ ਹੀ ਕੰਮ ਤੱਤਾ ਹੋਇਆ ਵਾ, ਇੱਧਰ ਤੇ ਜ਼ਿਆਦਾ ਹੀ ਅੱਗ ਭਖੀ ਆ। ਅੱਜ ਮੇਰੀ ਨੇਰੀ ਆਈ ਲੈ, ਅੱਜ ਮੇਰੀ ਚੰਗੀ ਇਹ ਰਲ ਮਿਲ ਕੇ ਫੈਂਟ ਕੱਢਣਗੀਆਂ। ਮੈਂ ਤਾਂ ਸੋਚਿਆ ਸੀ ਮੈਂ ਹੋਈ ਚਤਰ ਵਾਂ, ਪਰ ਇਹ ਸਿਆਣੂ ਜੀ ਤੇ ਮੇਰੇ ਨਾਲ ਵੀ ਤੇਜ਼ ਨਿਕਲੀ ਆ। ਵੇਖ ਲਾ ਕਿੰਨੀ ਛੇਤੀ ਮਾਂ ਨੇ ਉਸੇ ਵੇਲੇ ਲੁੱਤੀ ਲਾਤੀ ਆ, ਇਹ ਇੱਥੇ ਆਈ ਸੀਗੀ, ਇਹਨਾਂ ਦਾ ਮੈਂ ਕੀ ਚੁੱਕ ਕੇ ਲੈ ਆਈ ਸੀਗੀ। ਹਾਏ ਰੱਬਾ, ਅੱਜ ਮੇਰੀ ਨੇਰੀ ਆਊਗੀ, ਮੈਨੂੰ ਤੇ ਡਰ ਹੀ ਲੱਗੀ ਜਾਣ ਡਿਆ ਵਾ।
ਕੋਈ ਨੀ ਸਤਿੰਦਰ, ਐਡੀ ਵੀ ਨੀ ਸ਼ਦੈਣ ਉਹ ਵੀ ਇੰਨੀਆਂ ਗੱਲਾਂ ਕਰਕੇ ਉਹ ਇਸ ਤਰ੍ਹਾਂ ਰੌਲਾ ਪਾਇਆ। ਉਹ ਸਹੀ ਹੈ ਨਾ, ਜੇ ਕੋਈ ਗੱਲ ਕੀਤੀ ਹੋਊ ਤੇ ਕੀ- ਕੀਤੀ ਹੋਊਗੀ, ਤੂੰ ਵੀ ਨਾ ਇੰਨੀ ਗੱਲ ਵਧਾ।
ਨਹੀਂ ਤਾਈ ਜੀ, ਤੁਹਾਨੂੰ ਨੀ ਗਾ ਪਤਾ, ਮੰਮੀ ਨੂੰ ਫੋਨ ਕਰਕੇ ਪੁੱਛ ਲਓ ਭਾਵੇਂ, ਤੇ ਨਾਲ ਪੁੱਛ ਲਓ ਮੇਰੇ ਚਾਚੀ ਜੀ ਉਹਨਾਂ ਨੂੰ ਉੱਥੇ ਲਾਗੇ ਕਿੰਨਾ ਰੌਲਾ ਪਾ ਕੇ ਆਏ ਆ ਉੱਥੇ।
ਚੱਲ ਕੋਈ ਨੀ, ਮੰਮੀ ਨੂੰ ਵੀ ਪੁੱਛ ਲੈਨੇ, ਪਰ ਐਡੀ ਵੀ ਮੂਰਖ ਨੀ, ਉਹਨੂੰ ਨੀ ਪਤਾ ਰਿਸ਼ਤੇਦਾਰੀ 'ਚ ਮੈਂ ਆਈ ਆ ਤੇ ਇਸ ਤਰ੍ਹਾਂ ਨੀ ਗੱਲ ਕਰਨੀ।
ਨਹੀਂ ਤੇ ਤੁਸੀਂ ਦੀਦੀ ਨੂੰ ਆਪ ਹੀ ਪੁੱਛ ਲਓ ਵੀ ਕੋਈ ਪਾ ਕੇ ਆਏ ਰੌਲਾ ਕਿ ਨਹੀਂ ਪਾ ਕੇ ਆਏ, ਆਪੇ ਉਹਨਾਂ ਨੂੰ ਪਤਾ ਲੱਗ ਜਾਣਾ ਸਾਹਮਣੇ।
ਚੱਲ ਕੋਈ ਨੀ, ਪੁੱਛ ਲੈਨੇ ਉਹਨੂੰ।
ਭੈਣ ਜੀ ਹੁਣ ਵੇਖ ਲੈ ਕਿੰਨਾ ਕੁ ਉੱਥੇ ਕਰਕੇ ਆਈ ਤੇ ਤੁਸੀਂ ਹੁਣ ਬਸ ਅਸੀਂ ਲੈਣ ਦੇਣ ਸਾਡਾ ਕਰ ਦੇਣ ਤੇ ਅਸੀਂ ਅੱਡ ਹੋ ਜਾਣਾ, ਅਸੀਂ ਨੀ ਨਾਲ ਰਹਿਣਾ ਹੁਣ।
ਐਵੇਂ ਨੀ ਇੰਨਾ ਗੁੱਸਾ ਕਰੀਦਾ ਹੁੰਦਾ, ਉਹ ਤੇ ਸ਼ਦੈਣ ਉਹ, ਨਿਆਣੇ ਸਿਆਣਿਆਂ 'ਚ ਕਈ ਗਲਤੀਆਂ ਹੋ ਜਾਂਦੀਆਂ, ਤੇ ਜੇ ਆਪਾਂ ਵੀ ਇਹ ਗੱਲਾਂ ਸੋਚਣ ਲੱਗੇ ਇੰਨੇ ਨਾ ਗਰਮ ਹੋ ਤੁਸੀਂ। ਕੋਈ ਨੀ, ਮੈਂ ਪੁੱਛੂੰਗੀ ਉਹਨੂੰ।
ਨਹੀਂ ਗਰਮ ਤੇ ਹੋਣ ਵਾਲੀ ਕਿਹੜੀ ਗੱਲ ਵਾ?
ਬਾਕੀ ਕੋਈ ਵੀ ਆ, ਭਾਵੇਂ ਕੋਈ ਰਿਸ਼ਤੇਦਾਰ ਕੋਈ ਵੀ ਆ, ਲੜਾਈ ਵਧਾਉਂਦਾ ਹੁੰਦਾ, ਘਟਾਉਂਦਾ ਨਹੀਂ ਹੁੰਦਾ।
ਨਾਲੇ ਨਹੀਂ ਨਾ, ਰਿਸ਼ਤੇਦਾਰੀ ਦੇ ਵਿੱਚ ਮੇਰੇ ਗੱਲ ਸੁਣ, ਏਦਾਂ ਚੰਗੇ ਨਹੀਂ ਲੱਗੀਦਾ। ਉੱਥੇ ਜੋ ਕੀਤੀਆਂ ਗੱਲਾਂ ਇੱਥੇ ਕਰਦੀ, ਨਾਲੇ ਅਗਲੇ ਕੀ ਆਂਦੇ ਹੋਣਗੇ ਸਾਨੂੰ ਵੀ ਇਹ ਕਿੱਦਾਂ ਦੀਆਂ ਬੁੱਢੀਆਂ ਵਾ।
ਚੱਲ ਅੱਛਾ, ਜੇ ਕੀਤੀ ਵੀ ਉਹ ਤਾਂ ਉਹਦੀ ਮੰਮੀ ਕੋਈ ਕੋਈ ਗੱਲ ਕੀਤੀ ਹੋਊ ਉਹਦੇ ਬਾਰੇ, ਸਤਿੰਦਰ ਬਾਰੇ, ਵੀ ਇਹ ਕੰਮ ਨਹੀਂ ਕਰਦੀ, ਆਉਂ ਆ ਜਿਉਂ ਆ, ਹੋ ਹੀ ਜਾਂਦਾ, ਨਿਆਣੀ ਸਿਆਣੀ, ਵਾਧਾ ਘਾਟਾ ਹੋ ਗਿਆ ਹੋਊ ਕੋਈ।
ਨਹੀਂ ਹੋ ਤੇ ਗਿਆ ਤੇ ਮੇਰੇ ਗੱਲ ਸੁਣ, ਉੱਥੇ ਭੈਣ ਭਰਾ ਸੌ ਆਇਆ ਹੁੰਦਾ ਅਗਲੇ ਦੇ ਘਰ, ਇਹ ਥੋੜਾ ਵੀ ਇਹ ਇਕੱਲੇ ਗਏ ਸੀ ਉੱਥੇ।
ਨਾਲੇ ਸੌ ਭੈਣ ਭਰਾ, ਕੀ ਪਤਾ ਉਹਨੇ ਅੰਦਰ ਵੜ ਕੇ ਨੀ ਗੱਲ ਕੀਤੀ ਹੋਣੀ, ਭੈਣ ਭਰਾ ਲੋਕੀ ਉਤਰਾ ਹੀ ਕਈ ਗੱਲਾਂ ਬਣਾ ਲੈਂਦੇ ਆ।
ਗਿਆ ਇਹ ਸ਼ਰੀਕਾ ਸਾਰਿਆਂ ਦਾ। ਅਗਲੇ ਮੇਰੇ ਗੱਲ ਸੁਣ ਕੰਧਾਂ ਨਾਲ ਅਲੱਗ ਅਲੱਗ ਸੁਣਦੇ ਰਹਿੰਦੇ ਵੀ ਕੀ ਇਹਨਾਂ ਦੇ ਘਰ ਗੱਲ ਹੋਣ ਡਈ ਆ, ਤੇ ਇਹ ਮੇਰੇ ਗੱਲ ਸੁਣ ਜਿਹੜੀ ਗੱਲ ਸੀ ਇੱਥੇ ਕਰਦੇ।
ਆਹੋ, ਇਹ ਤੇ ਗੱਲ ਹੈਗੀ, ਉਸ ਤਰ੍ਹਾਂ ਲੋਕੀ ਸੁਣਦੇ ਹੀ ਆ।
ਹੈਂ ਹੁਣ ਬਸ ਮੁੱਕਦੀ ਗੱਲ ਇਹੋ ਹੀ ਆ ਵੀ ਤੁਸੀਂ ਸਾਨੂੰ ਅੱਡ ਕਰ ਦੋ ਤੇ ਹਿਸਾਬ ਕਿਤਾਬ ਸਾਡਾ ਕਰ ਦੋ।
ਚੱਲ ਕੋਈ ਨੀ, ਐਵੇਂ ਨੀ ਇੰਨਾ ਗਰਮ ਹੋਈਦਾ ਹੁੰਦਾ ਨਿਆਣੇ ਦੇ ਮਗਰ ਲੱਗ ਕੇ। ਮੈਂ ਮਾਰਦੀ ਆਵਾਜ਼ ਉਹਨੂੰ, ਪੁੱਛਦੀ ਆ ਕੀ ਗੱਲ ਹੋਈ ਆ।
ਨਾਲੇ ਇੱਥੇ ਜਦੋਂ ਅਸੀਂ ਪੁੱਛਦੇ ਸੀ ਤੇ ਦੱਸਿਆ ਕਿਉਂ ਨਹੀਂ ਉਹਨੇ ਸਾਰੀ ਗੱਲ ਸਾਨੂੰ?
ਆਹ ਚੱਲ ਦੱਸਣੀ ਚਾਹੀਦੀ ਸੀ, ਨਹੀਂ ਦੱਸੀ ਚੱਲ ਕੋਈ ਨੀ, ਪੁੱਛ ਲੈਣੀ।
ਵੀ ਅਸੀਂ ਕਿਹੜੇ ਘਰ ਦੇ ਮੈਂਬਰ ਨਹੀਂ ਸੀ।
ਨਹੀਂ ਮੈਂਬਰ ਤੇ ਫਿਰ ਕੀ ਹੋ ਗਿਆ, ਰਿਸ਼ਤੇਦਾਰਾਂ ਦੇ ਚਲ ਗਈ ਆ, ਉਹਦੀ ਮੰਮੀ ਕੋਈ ਚਲ ਗਈ, ਉੱਥੇ ਕੀ ਲੋੜਾ ਆ ਗਿਆ।
ਨਹੀਂ ਚੱਲ ਤਾਂ ਗਈ, ਅਸੀਂ ਕਿਹੜਾ ਮਨਾ ਕੀਤਾ ਸੀ ਵੀ ਅਸੀਂ ਤੇ ਸਗੋਂ ਕਿਹਾ ਅਸੀਂ ਜਾਂਦੇ ਨਾਲ ਤੁਹਾਡੇ।
ਚੱਲ ਕੋਈ ਨੀ, ਮੈਂ ਪੁੱਛਦੀ, ਦੱਸਿਆ ਮੈਨੂੰ ਵੀ ਨੀ ਇਹਨਾਂ ਨੇ ਉਦਣ, ਆਖੀ ਜਾਂਦੇ ਸੀ ਦਵਾਈ ਲੈਣ ਚੱਲੇ, ਦਵਾਈ ਲੈਣ। ਜੋਤੀ, ਇਹ ਜੋਤੀ, ਇੱਧਰ ਹੀ, ਇਹ ਜੋਤੀ, ਇੱਧਰ ਆ।
ਹਾਏ, ਮਾਰਨ ਡੇ ਆਵਾਜ਼ ਆ ਗਈ ਮੇਰੀ ਕਲਾਸ ਹੁਣ ਲੱਗੂ ਹੁਣ ਚੰਗੀ ਤਰ੍ਹਾਂ ਹੀ। ਮੇਰਾ ਤੇ ਦਿਲ ਹੀ ਧੱਕ ਧੱਕ ਕਰੀ ਜਾਣ ਡਿਆ ਵਾ। ਚੱਲ ਜਾਣਾ ਤੇ ਪੈਣਾ। ਆ ਗਈ ਮੰਮੀ।
ਹਾਂਜੀ ਮੰਮੀ, ਕੀ ਗੱਲ ਹੋ ਗਈ ਆ?
ਆ ਕੀ ਆਖਣ ਡਈ ਚਾਚੀ ਤੇਰੀ ਤੇ ਸਤਿੰਦਰ ਆਂਦੀਆਂ ਉੱਥੇ ਗਈ ਸਾਡੇ ਪਿੰਡ ਇਹ।
ਇੱਥੇ ਬਹਿ ਇੱਧਰ।
ਕੀ ਆਖਣ ਡਈ ਆ ਚਾਚੀ ਤੇਰੀ ਤੇ ਸਤਿੰਦਰ ਆਂਦੀਆਂ ਉੱਥੇ ਗਈ ਸਾਡੇ ਪਿੰਡ ਇਹ ਲਾਮਾ ਦੇਣ ਇਹ।
ਮੰਮੀ ਲਾਮਾ ਦੇਣ ਨੀ ਮੈਂ ਗਈ, ਮੈਂ ਤੇ ਉੱਥੋਂ ਲੰਘਣ ਡਈ, ਤੈਨੂੰ ਪਤਾ ਉਧਰ ਨੂੰ ਮੇਰੀ ਭੂਆ ਵਾ ਤੇ ਉਧਰ ਨੂੰ ਜਾਣ ਡਈ ਸੀਗੇ ਤੇ ਰਾਹ 'ਚ ਇਹਨਾਂ ਦਾ ਪਿੰਡ ਪਿਆ ਤੇ ਮੈਂ ਕਿਹਾ ਚੱਲ ਜਾਂਦੇ ਜਾਂਦੇ ਇੱਥੋਂ ਵੀ ਮਿਲ ਜਾਂਦੇ ਆ, ਤੇ ਜੇ ਚੜੀ ਗਈ ਤੇ ਕੀ ਆਖਰ ਆ ਗਈ।
ਹੂੰ। ਅੱਛਾ। ਅੱਛਾ। ਕੀ ਪਤਾ ਇਹ ਆਂਦੀਆਂ ਉੱਥੇ ਰੌਲਾ ਬੜਾ ਪਾ ਕੇ ਆਈ ਆ ਉਹ ਅਜੇ। ਮੈਂ ਕਿਹਾ ਏਡੀ ਵੀ ਸਦੈਣ ਨੀ ਕਿ ਉਹ ਰੌਲਾ ਪਾਇਆ ਉਹ, ਚੱਲ ਜੇ ਕੋਈ ਗੱਲ ਕੀਤੀ ਹੋਊ ਤੇ ਅੰਦਰ ਵੜ ਕੇ ਕੀਤੀ ਹੋਊ ਉਹਨੇ।
ਨਹੀਂ ਮੈਨੂੰ ਦੱਸੇ ਵੀ ਨਾ ਵੀ ਕਾਹਦਾ ਰੌਲਾ ਪਾਇਆ ਮੈਂ, ਅਸੀਂ ਤੇ ਕੋਈ ਗੱਲ ਵੀ ਨਹੀਂ ਕੀਤੀ, ਇਹੋ ਸਰਸਰੀ ਜੋ ਘਰ 'ਚ ਸੀ ਕਿਤੇ ਇਹੋ ਗੱਲ ਕਰਤੀ।
ਮੈਂ ਤਾਂ ਅੱਗੇ ਇਹਨਾਂ ਨੂੰ ਆਖਣ ਡਈ, ਮੈਂ ਕਿਹਾ ਇੰਨੀ ਗੱਲ ਵਧਾਈ ਦੀ ਨੀ ਹੁੰਦੀ, ਲੋਕੀ ਇਸ ਤਰ੍ਹਾਂ ਤਮਾਸ਼ਾ ਵੇਖਣ ਮਾਰੇ ਹੋਰ ਇੱਕ ਦੋ ਨਾਲ ਲਾ ਲੈਂਦੇ ਹੁੰਦੇ, ਕੋਈ ਨੀ ਆਪਣਾ ਬਣਦਾ।
ਨਹੀਂ ਇਹ ਤੇ ਗੱਲ ਦੀ ਗਲੈਣ ਬਣਾਈ ਜਾਂਦੀਆਂ ਵਾ, ਗੱਲ ਤੇ ਉੱਥੇ ਕੱਖ ਵੀ ਨਹੀਂ ਹੋਈ ਵੀ, ਤੇ ਇਹ ਹੁਣ ਜੋ ਮਰਜ਼ੀ ਕਹੀ ਜਾਣ।
ਕੀ ਪਤਾ ਇਹ ਆਂਦੀਆਂ ਆਂਢ ਗੁਆਂਢ ਨੇ ਸੁਣਿਆ, ਉਹਨੇ ਸੁਣਿਆ।
ਦੀ ਸਾਰੀਆਂ ਚਲਾਕੀਆਂ ਜਾਣਦੀ ਤੁਹਾਡੀਆਂ, ਤੁਹਾਡੇ ਕੋਈ ਬਿਆਨ ਰਲਦਾ ਆ? ਉਦੋਂ ਤੁਸੀਂ ਮੈਨੂੰ ਕਹਿੰਦੇ ਸੀ ਵੀ ਠੀਕ ਨਹੀਂ, ਦਵਾਈ ਲੈਣ ਚੱਲੀ, ਅੱਜ ਤੁਸੀਂ ਕਹਿਤਾ ਵੀ ਭੂਆ ਕੋਲ ਗਈ ਸੀਗੀ। ਕੋਈ ਇੱਕ ਥਾਂ ਤੇ ਰਿਹਾ ਕਰੋ, ਇੱਕ ਗੱਲ ਤੇ ਰਿਹਾ ਕਰੋ, ਠੀਕ ਆ? ਇਹ ਨਹੀਂ ਕਦੀ ਕੋਹ ਕਹਿਤਾ, ਕਦੀ ਕੋਹ ਕਹਿਤਾ, ਸਿੱਧਾ ਕਹੋ ਜੇ ਗਏ ਸੀ ਤੇ ਗਏ ਸੀਗੇ।
ਨਹੀਂ ਤੂੰ ਜੋ ਮਰਜ਼ੀ ਸਮਝੀ ਜਾ, ਗਏ ਤੇ ਆਪਾਂ ਘਰੋਂ ਦਵਾਈ ਲੈਣ ਸੀਗੇ ਤੇ ਫਿਰ ਸਾਡਾ ਮਨ ਬਣ ਗਿਆ ਵੀ ਚੱਲ ਟਾਈਮ ਹੈਗਾ ਘੜੀ ਭੂਆ ਕੋ ਹੋ ਆਉਂਦੇ ਆ, ਤੇ ਆਉਂਦੇ ਆਉਂਦੇ ਹੋਰ ਅਸੀਂ ਆਖਿਆ ਚੱਲ ਇੱਧਰ ਸਤਿੰਦਰ ਦਾ ਘਰ ਲੰਘਦਾ ਵਾ ਤੇ ਉਧਰੋਂ ਦੀ ਅਸੀਂ ਹੋ ਜਾਂਦੇ ਆ, ਤੇ ਜੇ ਆਪਾਂ ਚਲੀ ਗਏ ਤੇ ਕੀ ਇਹੋ ਜਿਹਾ ਉੱਥੋਂ ਚੁੱਕ ਲਿਆਂਦਾ ਵੀ ਤੁਸੀਂ ਇੰਨਾ ਰੌਲਾ ਪਾਈ ਜਾਂਦੀਆਂ ਜੇ, ਚੱਲ ਜੇ ਇਹ ਗੱਲ ਹੋਵੇ ਤੇ ਗਾਂਹ ਤੋਂ ਨਹੀਂ ਜਾਂਦੀਆਂ ਸੀ ਉੱਥੇ।
ਚੱਲ ਮੰਨਿਆ ਮੰਨਿਆ ਦੀਦੀ ਤੁਸੀਂ ਭੂਆ ਜੀ ਹੋਣਾ ਕੋਲ ਗਏ ਸੀਗੇ, ਚੱਲ ਪਿੰਡ ਵੀ ਲਾਗੇ ਚੱਲ ਗਏ, ਤੇ ਪਰ ਤੁਸੀਂ ਜੇ ਉੱਥੇ ਜਾਣਾ ਸੀ, ਘਰ ਮੇਰੇ ਜਾਣਾ ਸੀ ਤੇ ਮੈਨੂੰ ਤੇ ਨਾਲ ਲੈ ਜਾਂਦੇ। ਜੇ ਚੱਲ ਚੱਲ ਵੀ ਗਏ ਸੀ, ਪਰ ਉੱਥੇ ਗੱਲਾਂ ਕਿਹੜੀਆਂ ਕਰਕੇ ਆਏ? ਕੁੜੀ ਤੁਹਾਡੀ ਅੱਡ ਹੋਣ ਨੂੰ ਕਹਿੰਦੀ, ਏਦਾਂ ਕਰਦੀ ਆ। ਮੈਂ ਤੇ ਅੱਜ ਤੱਕ ਉਹਨਾਂ ਨੂੰ ਕੋਈ ਗੱਲ ਹੀ ਨਹੀਂ ਦੱਸੀ, ਤੇ ਉਹਨਾਂ ਨੂੰ ਕਿੱਥੋਂ ਫਿਰ ਪਤਾ ਲੱਗ ਗਿਆ ਸਾਰੀਆਂ ਗੱਲਾਂ? ਜੇ ਤੁਸੀਂ ਕਰਕੇ ਆਏ ਜੇ ਤੇ ਫੇਰ ਹੀ ਪਤਾ ਲੱਗੀਆਂ ਨਾ ਉੱਥੇ।
ਸਤਿੰਦਰ ਗੱਲ ਮੈਂ ਉੱਥੇ ਕੋਈ ਨਹੀਂ ਕੀਤੀ ਵੀ, ਉਹ ਤੇ ਉਸ ਤਰ੍ਹਾਂ ਕਹਿਣ ਡਏ ਕਿ ਹਾਂ ਵੀ ਘਰ ਪਰਿਵਾਰ ਦਾ ਸੁਣਾਊ, ਤੇ ਮੇਰੇ ਮੂੰਹ ਚੋਂ ਨਿਕਲ ਗਿਆ ਵੀ ਉਹ ਜਿਹੜੀ ਤੁਹਾਡੀ ਆ ਉਹ ਤੇ ਅੱਡ ਹੋਣ ਦਾ ਨਾਂ ਲਈ ਜਾਂਦੀ ਆ, ਤੇ ਹੁਣ ਮੂੰਹ ਚੋਂ ਨਿਕਲੀ ਗੱਲ ਤੇ ਮੈਂ ਹੁਣ ਮੂੰਹ 'ਚ ਕਿੱਦਾਂ ਪਾ ਲਾਂ। ਚੱਲ ਕੋਈ ਨੀ ਜੋ ਹੋ ਗਿਆ ਹੋ ਗਿਆ, ਮੈਂ ਉੱਥੇ ਕੀ ਕਰ ਆਈ ਆ, ਨਾਲੇ ਤੇਰੇ ਮਾਪਿਆਂ ਨੂੰ ਦੱਸ ਕੇ ਆਈ, ਮੈਂ ਕਿਹੜਾ ਕਿਸੇ ਬੇਗਾਨੇ ਨੂੰ ਦੱਸ ਆਈ ਆ।
ਨਹੀਂ ਨਾ ਹੁਣ ਮੇਰੇ ਗੱਲ ਸੁਣ, ਏਦਾਂ ਨੀ ਚੰਗਿਆਂ ਲੱਗੀਦਾ, ਹੁਣ ਰਿਸ਼ਤੇਦਾਰੀ 'ਚ ਇਹੋ ਜਿਹੀਆਂ ਗੱਲਾਂ ਨੀ ਕਰੀਦੀਆਂ, ਅਸੀਂ ਨੀ ਅੱਜ ਤੱਕ ਕੀਤੀਆਂ। ਹੈਂ।
ਚੱਲ ਚਾਚੀ ਜੀ ਇਹ ਵੀ ਤੁਹਾਨੂੰ ਚੁੱਕਣਾ ਦਿੰਦੀ ਰਹਿੰਦੀ ਆ, ਇਹ ਵੀ ਘੱਟ ਨਹੀਂ ਗੀ ਹੈਗੀ, ਚੱਲ ਕੋਈ ਨੀ।
ਚੁੱਕਣਾ ਦੀ ਗੱਲ ਨੀ, ਹੁਣ ਮੇਰੇ ਗੱਲ ਸੁਣ, ਅਸੀਂ ਅੱਡ ਹੀ ਹੋ ਜਾਣਾ, ਅਸੀਂ ਨੀ ਰਹਿਣਾ ਨਾਲ।
ਚੱਲ ਐਵੇਂ ਨੀ ਇੰਨੇ ਤੱਤੇ ਹੋਈਦਾ ਹੁੰਦਾ, ਠਾਂ ਛੱਡੋ ਹੁਣ ਤੁਸੀਂ, ਜਿਹੜੀ ਗੱਲ ਹੋ ਗਈ ਹੋ ਗਈ, ਹੁਣ ਉਹ ਗੱਲ ਕਰੀ ਜਾਣੀ ਅੱਡ ਹੋ ਜਾਣਾ ਅੱਡ ਹੋ ਜਾਣਾ ਵਾ, ਕੱਢੋ ਸਾਲ ਦੋ ਸਾਲ ਤੇ ਫੇਰ ਕਰ ਲਾਂਗੇ, ਕੋਈ ਨੀ ਜਿੱਦਾਂ ਤੁਸੀਂ ਆਖੋਗੇ ਓਦਾਂ ਕਰ ਲਾਂਗੇ।
ਨਾ ਚੱਲ ਕਰੀ ਜਾਓ ਤੁਸੀਂ ਜੋ ਤੁਹਾਡੇ ਕੋਲ ਹੁੰਦਾ ਫਿਰ।
ਐਵੇਂ ਨੀ ਇੰਨੇ ਗਰਮ ਹੋਈਦਾ ਹੁੰਦਾ। ਹੁਣ ਆਖਦੇ ਕੀ ਕਰਨਾ ਹੁਣ, ਪਿਆ ਨਾ ਸਿਆਪਾ, ਭੱਜੀ ਗਈ ਸੀ, ਮੈਂ ਤੈਨੂੰ ਕਿਹਾ ਸੀ ਨਾ ਜਾ, ਉਹਨਾਂ ਨੇ ਆਪਣੀ ਕੁੜੀ ਦੀ ਗੱਲ ਕਰਨੀ, ਸਾਡੀ ਥੋੜਾ ਕਰਨੀ ਹੈ।
ਹੁਣ
ਠੰਡ ਤੈਨੂੰ ਜਦੋਂ ਮੈਂ ਤੈਨੂੰ ਕਿਹਾ ਸੀ ਨਾ ਜਾ, ਭੱਜੀ ਗਈ ਹਾਂ, ਭੁੜਕਦੀ ਗਈ ਹਾਂ, ਤੇ ਹੁਣ ਗੱਲ ਵੱਧ ਗਈ ਆ ਨਾ, ਜੇ ਇੱਥੇ ਆਪੇ ਠੰਡਾ ਹੋ ਜਾਣਾ ਸੀ ਕੰਮ। ਹੁਣ ਉਹਨਾਂ ਨੇ ਤੇ ਆਪਣੀ ਧੀ ਦੀ ਗੱਲ ਕਰਨੀ ਆ, ਉਹ ਕਿਸੇ ਦੀ ਆਪਣੀ ਧੀ ਦੀ ਗਲਤੀ ਥੋੜਾ ਕੋਈ ਕੱਢਦਾ ਹੁੰਦਾ।
ਚੱਲ ਕੋਈ ਨੀ ਮੰਮੀ, ਜੇ ਚਲੀ ਗਏ ਤੇ ਕੀ ਇਹੋ ਜਿਹੀ ਆਖਰ ਆ ਗਈ ਆ।
ਗੱਲ ਜਾਣ ਦੀ ਥੋੜੀ ਆ, ਇੱਥੇ ਆਪਾਂ ਕਰ ਕੁਰਤਰ ਕੇ ਤੇ ਇੱਥੇ ਉਹਨਾਂ ਨੂੰ ਸਮਝਾਉਂਦੇ ਤੇ ਖਰੇ ਬਹਿ ਹੀ ਜਾਂਦੀਆਂ, ਤੇ ਹੁਣ ਜਦੋਂ ਸਗੋਂ ਜ਼ਿਆਦੀਆਂ ਚਾਂਬਲੇ ਚੜੀਆਂ ਆਂਦੀਆਂ ਸਾਨੂੰ ਅੱਡ ਹੀ ਕਰੋ, ਤੇ ਚੱਲ ਸਾਲ ਸਾਲ ਦੋ ਸਾਲ ਲੰਘ ਜਾਂਦੇ ਤੇ ਫੇਰ ਵੇਖੀ ਜਾਂਦੀ।
ਉਹ ਉਹਨਾਂ ਨੇ ਮੰਮੀ ਚੜੀਆਂ ਹੀ ਰਹਿਣਾ ਵਾ, ਉਹਨਾਂ ਦਾ ਤੇ ਇਹੋ ਹਾਲ ਰਹਿਣਾ ਵਾ। ਉਹ ਜਿਹੜੀ ਚੁੱਕਣਾ ਚ ਆਈ ਆ ਨਾ, ਉਹਨੇ ਇਹਨੂੰ ਬਹਿਣ ਵੀ ਨੀ ਗਾ ਦੇਣਾ, ਤੇ ਕਰਦੀਆਂ ਤੇ ਕਰਦੀਆਂ ਰਹਿਣ ਦੇ, ਮੈਨੂੰ ਨੀ ਇਹਨਾਂ ਦਾ ਡਰ ਪਿਆ।
ਤੈਨੂੰ ਮੈਂ ਸਮਝਾਉਂਦੀ ਰਹਿਨੀ, ਮੈਂ ਕਿਹਾ ਤੂੰ ਇੰਨੀ ਤੱਤੀ ਨਾ ਹੋਇਆ ਕਰ, ਕੋਈ ਨੀ ਚੁੱਪ ਕਰਕੇ ਦਿਨ ਕੱਢੀ ਕੱਢ ਲਾ ਸਾਲ ਖੰਡ।
ਮੈਨੂੰ ਜੋ ਸਮਝਾਉਂਦੇ ਜੇ ਤੁਸੀਂ, ਤੇ ਤੁਸੀਂ ਚਾਚੀ ਨੂੰ ਨੀ ਸਮਝਾ ਸਕਦੇ?
ਚਾਚੀ ਨੂੰ ਮੈਂ ਬਥੇਰਾ ਸਮਝਾਉਂਦੀ, ਉਹਨੇ ਹੁਣ ਆਪਣੀ ਨੂੰਹ ਦੀ ਵੀ ਮੰਨਣੀ, ਸਾਡੀ ਥੋੜਾ ਮੰਨੀ ਜਾਣੀ ਆ।
ਤੇ ਮੰਨੀ ਜਾਵੇ ਚਾਚੀ, ਉਹਦੇ ਮਗਰ ਲੱਗਣਾ ਤੇ ਲੱਗੀ ਜਾਵੇ, ਮੈਨੂੰ ਨੀ ਪਤਾ ਹੁਣ।
ਚੱਲ ਵੇਖ ਲੈ ਜਿੱਦਾਂ ਕਰਨੀ। ਬਸ ਕੀ ਕਰਾਂ ਹੁਣ, ਜੇ ਇਹਦੇ ਪਿਓ ਨੂੰ ਫੋਨ ਲਾਇਆ ਤੇ ਉਹਨੇ ਵੀ ਉੱਥੇ ਟੈਨਸ਼ਨ ਲੈਣੀ ਆ, ਤੇ ਕਿੱਦਾਂ ਵੀ ਇਹ ਖਰੇ ਕਿੰਨਾ ਕੁ ਲੜਦੀਆਂ ਨੇ, ਕੀ ਗੱਲ ਵਾ, ਤੇ ਹੁਣ ਕੀ ਕਰਾਂ। ਇਹਨੂੰ ਬਥੇਰਾ ਸਮਝਾਉਂਦੀ ਰਹਿੰਦੀ ਹਾਂ ਤੇ ਪਰ ਨਹੀਂ ਸਮਝਦੀ, ਘੱਟ ਦੋਵੇਂ ਨੀ ਗੀਆਂ, ਓਦਾਂ ਇਹਦੀ ਬਥੇਰੀ ਲੁਤਰੋ ਚੱਲਦੀ ਆ। ਚੱਲ ਵੇਹਨੀ ਆ ਸੋਨੂੰ ਨੂੰ ਆਨੀ, ਪੁੱਛਦੀ ਆ ਕੀ ਆਂਦਾ ਵਾ, ਉਹਨੂੰ ਦੱਸਦੀ ਆ। ਚੱਲ ਵੇਖਾਂ ਭਲਾ ਸੋਨੂੰ ਕਿੱਥੇ ਆ, ਉਹਨੂੰ ਆਵਾਜ਼ ਮਾਰਦੀ ਆ ਕੀ ਆਂਦਾ ਵਾ। ਵੇਖਾਂ ਭਲਾ ਸੋਨੂੰ ਕੀ ਕਰਨ ਡਿਆ ਵਾ। ਆ ਚੂਚੇ ਵੀ ਇੱਧਰ ਛੱਡੇ ਇਹਨਾਂ ਨੇ, ਭਾਵੇਂ ਕੁੱਤਾ ਫੜ ਕੇ ਲੈ ਜੇ, ਲੜਾਈ ਵੱਲ ਧਿਆਨ ਰਹਿੰਦਾ ਇਹਨਾਂ ਦਾ। ਕਰਨ ਡਿਆ ਵਾ?
ਕੁਛ ਨੀ, ਮੈਂ ਉਹ ਬੰਦੇ ਨੂੰ ਡਿਆ ਮਿੱਟੀ ਲਾਉਣ ਆਲੂਆਂ ਨੂੰ, ਤੇ ਮੈਂ ਵੇਖਾਂ ਭਲਾ ਲਾਤੀ ਇਹਨੇ। ਉਹ ਲਾਇਆ ਵਾ, ਆਹੋ ਲਾ ਕੇ ਆਉਣ ਡਿਆ ਵਾ।
ਹੂੰ, ਲੱਗ ਗਈ ਆ। ਹਾਂ, ਤੇ ਹੁਣ ਫਿਰ ਕਿੱਦਾਂ ਕਰਨੀ ਆ, ਇਹਨਾਂ ਨੇ ਤੇ ਬੜਾ ਪਵਾੜਾ ਪਾਇਆ ਵਾ।
ਹੂੰ। ਕਿਉਂ, ਕੀ ਹੋਇਆ ਹੁਣ?
ਉਹ ਹੁਣ ਆਂਦੀ ਆ ਵੀ ਸਾਨੂੰ ਅੱਡ ਹੀ ਕਰੋ ਕਰੋ, ਤੇ ਇਹ ਤੋਂ ਗਈ ਜਿੱਦਣ ਉਦਣ ਦੀ ਉਹਨਾਂ ਦੇ ਪੇਕੇ ਉਹਦੇ, ਤੇ ਉਹਦੀ ਮਾਂ ਨੇ ਕਿਤੇ ਫੋਨ ਲਾ ਕੇ ਉਹਨਾਂ ਨੂੰ ਦੱਸਿਆ ਹੋਣਾ ਵੀ ਆਈ ਸੀ ਜੋਤੀ।
ਆਹੋ, ਉਹਨੇ ਤੇ ਦੱਸਣਾ, ਮੈਂ ਮੈਂ ਵੀ ਇਹਨੂੰ ਆਖਿਆ ਕਿ ਨਾ ਜਾਈਏ ਨਾ ਜਾਈਏ, ਤੇ ਆਂਦੀ ਇਹ।
ਆਹੋ ਉਹੋ ਹੀ ਨਾ, ਮੈਂ ਵੀ ਇਹਨੂੰ ਕਿਹਾ ਸੀਗਾ, ਮੈਂ ਕਿਹਾ ਵੀ ਉਹਨਾਂ ਨੇ ਆਪਣੀ ਧੀ ਦੀ ਗੱਲ ਕਰਨੀ, ਸਾਡੀ ਥੋੜਾ ਕਰਨੀ ਉਹਨਾਂ ਕੋਈ।
ਆਹੋ।
ਤੇ ਇਹ ਪਰ ਮੰਨਦੀ ਨੀ, ਆਂਦੀ ਨਹੀਂ ਮੈਨੂੰ ਜਾਣ ਦੋ ਇੱਕ ਵਾਰ, ਤੇ ਉਹ ਹੁਣ ਆਂਦੀ ਸਾਨੂੰ ਅੱਡ ਹੀ ਕਰੋ ਅੱਡ ਹੀ ਕਰੋ, ਤੇ ਹੁਣ ਕਿੱਦਾਂ ਕਰਨੀ ਆ?
ਹੁਣ ਅੱਡ ਜੇ ਆਂਦੇ ਅੱਡ ਤੋਂ, ਹੁਣ ਏਦਾਂ ਇੰਨੀ ਛੇਤੀ ਕਿੱਦਾਂ ਕਰਦੀ ਹੁਣ ਉਹਨਾਂ ਨੂੰ?
ਉਹੋ ਹੀ ਨਾ, ਇਹਨੂੰ ਮੈਂ ਕਿਹਾ ਸੀ, ਮੈਂ ਕਿਹਾ ਚੱਲ ਸਾਲ ਖੰਡ ਕੱਢ ਲਾ ਔਖ ਸੌਖ ਕਰਕੇ, ਤੇ ਇਹ ਵੀ ਨੀ ਬੋਲਣੋਂ ਹਟਦੀ ਕਿਸੇ ਵੇਲੇ ਵੀ।
ਹੂੰ। ਆਹ ਇੱਕ ਇਹ ਵੀ ਨੀ ਨਾ ਹਟਦੀ ਹੁਣ।
ਆਹੋ, ਬੰਦਾ ਸਿਆਣੇ ਬੰਦੇ ਦੀ ਗੱਲ ਸਮਝ ਲੈਂਦਾ, ਪਰ ਇਹਨਾਂ ਨੂੰ ਨੀ ਲੱਗਦੀ ਸਮਝ।
ਮੈਂ ਤਾਂ ਉਦਣ ਇਹਨੂੰ ਆਖਿਆ ਸੀ ਕਿ ਨਾ ਜਾਈਏ ਨਾ ਜਾਈਏ, ਇਹ ਗਾੜੀਆਂ ਦੀ ਕਿ ਨਹੀਂ ਮੈਂ ਆਪੇ ਸਾਂਭ ਲੂੰ, ਮੈਂ ਆਪੇ ਸਾਂਭ ਲੂੰ, ਮੈਂ ਕਰ ਲੂੰ ਗੱਲ।
ਹੂੰ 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 ਨਹੀਂ ਸਾਂਭ ਤਾਂ ਲਊ, ਤੇ ਹੁਣ ਕਿੱਦਾਂ ਕਰਨੀ ਫਿਰ?
ਤਾਂ ਤਾਂ ਹੁਣ
ਨਹੀਂ ਤੇ ਤੂੰ ਵੀ ਉੱਥੇ ਇਹਨੂੰ ਲੈ ਜਾ ਨਾਲ, ਤੇ ਉੱਥੇ ਇਹਦੀ ਮਾਂ ਨੂੰ ਦੱਸ ਨਾਲੇ।
ਆ ਫਿਰ ਦੱਸਣਾ ਪੈਣਾ ਮਾਂ ਜੀ ਨੂੰ ਵੀ।
ਆਹੋ, ਵੀ ਇਹਨੂੰ ਵੀ ਕਵੇ ਵੀ ਇਹਨੂੰ ਸਮਝਾਵੇ ਵੀ ਇਹ ਵੀ ਚੁੱਪ ਕੀਤੀ ਰਿਹਾ ਕਰੇ, ਇੰਨਾ ਨਾ ਬੋਲਿਆ ਕਰੇ ਚੱਲ।
ਆਹ ਆਨੇ ਫਿਰ ਦੱਸਦੇ ਇਹਦੀ ਮਾਂ ਨੂੰ ਵੀ ਕਿ ਤਾਂ ਆਹ ਗੱਲ ਵਾ, ਤੇ ਚੱਲ ਵੇਨੇ, ਨਹੀਂ ਤੇ ਮੈਂ ਲਾਉਣਾ ਫਿਰ ਨਿੱਕੇ ਹੈਪੀ ਨੂੰ ਫੋਨ, ਤੇ ਫਿਰ ਆਪੇ ਉਹ ਨਹੀਂ ਤੇ ਆਪੇ ਇਹਨਾਂ ਨੂੰ ਫੋਨ ਲਾ ਕੇ ਸਮਝਾਊ ਇਹਨੂੰ।
ਹੂੰ ਆ ਚੱਲ ਏਦਾਂ ਕਰ ਲਾ।
ਹੂੰ।
ਆਹੋ, ਉਹਨੂੰ ਲਾ ਫੋਨ।
ਆਨੇ ਫਿਰ ਚਾਚੇ ਨੂੰ ਵੀ ਕਰਦਾ ਗੱਲ, ਚਾਚੇ ਨੂੰ ਲਾਉਣਾ ਫੋਨ ਨਹੀਂ ਤੇ।
ਹਾਂ, ਉਹਨਾਂ ਨੂੰ ਲਾ ਕੇ ਉਹਨਾਂ ਨਾਲ ਗੱਲ ਕਰ, ਆਪੇ ਇਹਨਾਂ ਨੂੰ ਸਮਝਾਉਣਗੇ, ਬੁੜੀਆਂ ਏਦਾਂ ਹੀ ਕਰਦੀਆਂ ਹੁੰਦੀਆਂ, ਬਥੇਰਾ ਰੌਲਾ ਪਾਉਂਦੀਆਂ।
ਹੂੰ। ਆਹ ਇਹਨਾਂ ਨੇ ਤੇ ਏਦਾਂ ਰੌਲੀ ਪਾਈ ਜਾਣੀ।
ਆਹੋ।
ਆਹੋ, ਉਹਦਾ ਉਹਦਾ ਫੋਨ ਆਇਆ ਤਾਂ ਪਰ ਇਹਨਾਂ ਨੇ ਉਹਦੇ ਨਾਲ ਨੀ ਕੋਈ ਗੱਲ ਗੁੱਲ ਹਲੇ ਕੀਤੀ।
ਠੀਕ ਠੀਕ ਆ।
ਹੂੰ।
ਚੱਲ ਜਦੋਂ ਫੋਨ ਲਾਉਣਾ ਉਹ ਇੱਧਰ ਪੈਲੀ ਵੱਲ ਲਾ ਕੇ ਲਾਈ, ਮੁੜ ਕੇ ਇਹ ਵੀ ਬੋਲਣਗੀਆਂ ਤੇ ਉਹਨਾਂ ਨੇ ਆਖਣਾ ਖਰੇ ਕਿੰਨਾ ਕੁ ਰੌਲਾ ਪਾਇਆ ਇਹਨਾਂ ਨੇ ਘਰ।
ਆਹ ਨਹੀਂ, ਉਧਰ ਉਹਦੇ ਨਾਲ ਮੈਂ ਕਰਕੇ ਨਾ ਗੱਲ, ਆਹੋ ਉਹਨੂੰ ਹੀ ਲਾਉਂਗਾ ਫੋਨ ਤੇ।
ਆਹੋ, ਉਹਨਾਂ ਦੇ ਸਾਹਮਣੇ ਨਾ ਲਾਵੀਂ।
ਆਹ ਨਹੀਂ, ਉਹਨਾਂ ਦੇ ਸਾਹਮਣੇ ਨਹੀਂ ਲਾਉਣਾ।
ਹਾਂ ਚੱਲ ਠੀਕ ਆ, ਲਾਈ ਫਿਰ ਫੋਨ ਚੰਗਾ।
ਹੂੰ ਆਹ ਲਾਉਣਾ ਨਹੀਂ ਤੇ ਫਿਰ ਇਹਨੂੰ ਵੀ ਨਾਲੇ ਖੜਦਾ ਵਾ ਉੱਥੇ ਤੇ ਪੇਕੇ ਤੇ ਉੱਥੇ ਇਹਦੀ ਮਾਂ ਕੋ ਕਰਾ ਕੇ ਲਿਆਉਣਾ ਵਾ।
ਚੱਲ ਠੀਕ ਆ।
ਆਹ ਹੁਣ ਕੀ ਕਰੀਏ ਇਹਨਾਂ ਬੁੱਢੀਆਂ ਦਾ, ਕੀ ਕਰੀਏ ਹੁਣ? ਇਹ ਕਦੀ ਇੱਧਰ ਨੂੰ, ਕਦੀ ਆਹ ਹੋ ਗਿਆ, ਕਦੀ ਜੇ ਹੋ ਗਿਆ। ਇੱਕ ਇਹਨੂੰ ਉਦਣ ਆਖਿਆ ਕਿ ਨਾ ਜਾਈਏ ਆਪਾਂ, ਨਾ ਜਾਈਏ, ਇਹ ਕਹਿੰਦੀ ਸੀ ਕਿ ਜਾਣਾ ਹੀ ਜਾਣਾ, ਜਾਣਾ ਹੀ ਜਾਣਾ। ਹੁਣ ਚੱਲ ਉਹਨੂੰ ਲਾਉਣਾ ਵਾ ਫੋਨ ਮੁੰਡੇ ਨੂੰ ਤੇ ਉਹਦੇ ਨਾਲ ਕਰਦਾ ਗੱਲ ਕਿ ਕੀ ਕਹਿੰਦੇ ਨੇ, ਚਾਚੇ ਨੂੰ ਕਰਦਾ ਗੱਲ। ਹੁਣ ਇਹ ਆਖਣ ਡੇ ਅੱਡ ਹੋਣਾ, ਅੱਡ ਹੋਣਾ, ਤਾਂ ਅੱਡ ਹੋਣਾ ਹੋ ਕੇ ਤਾਂ ਅੱਡ ਤੋਂ ਅੱਡ ਹੋਇਆ ਤਾਂ ਗੁਜ਼ਾਰਾ ਨਹੀਂ ਹੋਣਾ। ਟਰੈਕਟਰ ਦੀਆਂ ਕਿਸ਼ਤਾਂ ਤਾਰਨੀਆਂ, ਕੁੜੀ ਪੜ੍ਹਾਉਣੀ, ਨਿਆਣੇ ਪੜ੍ਹਾਉਣੇ ਆ। ਚੱਲ ਹੁਣ ਵੇਹਨੇ ਆ, ਕਰਦੇ ਆ ਕੁਛ ਨਾ ਕੁਛ। ਪਹਿਲਾਂ ਤਾਂ ਇਹਦੇ ਤੇ ਪੇਕੇ ਜਾ ਕੇ ਨਾ ਇਹਦੀ ਮਾਂ ਕੋਲ ਤੇ ਇਹਦੀ ਗੁੱਤਨੀ 'ਚ ਭਾ ਕੇ ਲਿਆਉਂਦਾ, ਇਹਨੂੰ ਖੜਦਾ ਇਹਦੀ ਮਾਂ ਕੋਲ, ਉੱਥੇ ਦੱਸਦਾ ਕਿ ਇਹਨੂੰ ਪਹਿਲਾਂ ਸਮਝਾਓ ਕਿ ਨਾ ਏਦਾਂ ਕਰਿਆ ਕਰੇ। ਚੱਲ।